ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਐਸਸੀ ਵਿੰਗ ਦੇ ਪ੍ਰਧਾਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਲੰਬੀ ਤੋਂ ਮੈਂਬਰ ਜਥੇਦਾਰ ਬਿਕਰਮ ਸਿੰਘ ਚੰਨੂ ਦਾ ਪਿਛਲੇ ਦਿਨੀ ਬਿਮਾਰੀ ਦੇ ਚੱਲਦਿਆਂ ਦੇਹਾਂਤ ਹੋ ਗਿਆ, ਜਿਸ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਚੰਨੂ ਵਿਖੇ ਕੀਤਾ ਗਿਆ ਅਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਦੌਰਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਧਾਨ ਬੀਬੀ ਜਗੀਰ ਕੌਰ ਸਮੇਤ ਹਾਈ ਕਮਾਂਡ ਦੇ ਸੀਨੀਅਰ ਨੇਤਾ ਸ਼ਰਧਾਂਜਲੀ ਭੇਟ ਕਰਨ ਲਈ ਪੁੱਜੇ। ਇਸ ਮੌਕੇ ਪੂਰਵ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਵੀ ਬਿੱਕਰ ਸਿੰਘ ਚੰਨੂ ਦੇ ਜੀਵਨ ਬਾਰੇ ਚਾਨਣਾ ਪਾਇਆ। ਇਸ ਮੌਕੇ ਬਿੱਕਰ ਸਿੰਘ ਚੰਨੂ ਦੇ ਬੇਟੇ ਨੂੰ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਗੜੀ ਸੌਂਪੀ ਗਈ। ਇਸ ਦੌਰਾਨ ਬਿਕਰਮਜੀਤ ਸਿੰਘ ਮਜੀਠੀਆ ਨੇ ਪ੍ਰੈਸ ਵਾਰਤਾ ਦੇ ਦੌਰਾਨ ਕਿਹਾ ਕਿ ਬਿਕਰਮ ਸਿੰਘ ਚੰਨੂ ਦੇ ਚਲੇ ਜਾਣ ਤੋਂ ਪਾਰਟੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਹੋ ਰਹੀ ਰੈਲੀ ਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਇਹ ਇੱਕ ਬਰਸਾਤੀ ਮੇਂਢਕ ਹਨ ਜੋ ਪੰਜਾਬ ਦੇ ਵਿੱਚ ਫਿਰ ਤੋਂ ਨਿਕਲ ਆਏ ਨੇ। kejariwal ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਉਹਨਾਂ ਕਿਹਾ ਕਿ ਇਹਨਾਂ ਨੇ ਟਿਕਟਾਂ ਵੀ ਵੇਚੀਆਂ ਹਨ।
ਕੋ ਬਹੁਤ ਵੱਡਾ ਘਾਟਾ। ਸਰ ਬਿੱਕਰ ਸਿੰਘ ਜੀ ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਇੱਕ ਬਹੁਤ ਨਿਕਟਵਰਤੀ ਸਾਥੀ ਸਨ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਸ ਇਲਾਕੇ ਦੇ ਉਹ ਥੰਮ੍ਹ ਸੀ, ਜਿਨ੍ਹਾਂ ਨੇ ਮਿਹਨਤ ਕਰਕੇ ਨਾ ਕੇਵਲ ਨਗਰ 'ਚ, ਇਸ ਸਮੁੱਚੇ ਜ਼ਿਲ੍ਹੇ 'ਚ, ਸਾਰੇ ਪੰਜਾਬ 'ਚ, ਚਾਹੇ ਉਹ ਰਾਜਸੀ ਆ 'ਚ ਚਾਹੇ ਉਹ ਧਾਰਮਿਕ ਤੌਰ 'ਤੇ ਆਪਦੇ ਬਹੁਤ ਵੱਡੇ ਯੋਗਦਾਨ ਪਾਇਆ, ਬਹੁਤ ਵੱਡਾ ਨਾਂ ਕਮਾਇਆ। ਅੱਜ ਪੰਜਾਬ ਦੇ ਕੋਨੇ-ਕੋਨੇ 'ਚੋਂ ਉਹਨਾਂ ਦੇ ਸਤਿਕਾਰ ਵਜੋਂ ਔਰ ਬਾਦਲ ਸਾਹਿਬ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਜੋ ਵਫਾਦਾਰੀ, ਜੋ ਪਿਆਰ, ਅੱਜ ਦੇ ਜ਼ਮਾਨੇ 'ਚ ਇਹ ਗੁਣ ਬੰਦੇ 'ਚ ਵੇਖਣ ਨੂੰ ਨਹੀਂ ਮਿਲਦੇ। ਹਰ ਤਰੀਕੇ ਨਾਲ ਮੈਂ ਕਹਿ ਸਕਦਾ, ਧਨ ਦੌਲਤ ਦੀ ਅਮੀਰੀ ਗਰੀਬੀ ਗੱਲ ਵੱਖਰੀ ਹੁੰਦੀ ਹੈ, ਮਗਰ ਸੋਚ ਕਰਕੇ, ਵਫਾਦਾਰੀ ਕਰਕੇ, ਦਿਲ ਕਰਕੇ, ਮਨ ਕਰਕੇ ਜੋ ਅਮੀਰੀ ਇਹਨਾਂ 'ਚ ਵੇਖਣ ਨੂੰ ਮਿਲੇ, ਵਾਕਈ ਸਾਡੇ ਲਈ ਇੱਕ ਚਾਨਣ ਮੁਨਾਰਾ ਸਨ। ਇੱਕ ਲਾਈਟ ਹਾਊਸ ਦੇ ਰੂਪ 'ਚ ਉਹ ਆਪਦੀ ਜ਼ਿੰਦਗੀ ਬਤੀਤ ਕਰਕੇ ਗਏ ਆ। ਉਹਨਾਂ ਦਾ ਜਾਣ ਦਾ ਬਹੁਤ ਵੱਡਾ ਘਾਟਾ ਨਾ ਕੇਵਲ ਪਰਿਵਾਰ ਨੂੰ, ਮਗਰ ਜਿਹੜਾ ਵੱਡਾ ਪਰਿਵਾਰ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਿਆ। ਗੁਰੂ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਪ ਕਿਉਂਕਿ ਕਰੋਨਾ ਦੇ ਕਰਕੇ ਕੁਆਰੰਟਾਈਨ ਨੇ, ਆਪ ਭਾਵੇਂ ਨੈਗੇਟਿਵ ਨੇ, ਮਗਰ ਕਿਉਂਕਿ ਉਹਨਾਂ ਦੇ ਨਾਲ ਦੇ ਸਾਥੀ ਕਰੋਨਾ ਪੋਜ਼ੀਟਿਵ ਸੀ, ਉਹਨਾਂ ਦੀ ਉਮਰ ਇਹੋ ਜਿਹੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਕਰੋਨਾ ਪੋਜ਼ੀਟਿਵ ਹੈ, ਸਤਿਕਾਰਯੋਗ ਭੈਣ ਜੀ, ਉਚੇਚੇ ਤੌਰ 'ਤੇ ਸਾਡੀ ਪਾਰਟੀ ਦੀ ਜੋ ਡਿਊਟੀ ਸੀ ਕਿ ਇੱਥੇ ਜਾ ਕੇ ਮੇਰੀ ਹਾਜ਼ਰੀ ਜ਼ਰੂਰ ਲਵਾਉਣੀ ਹੈ। ਇਸ ਲਈ ਮਨ ਕਰਕੇ ਮੈਂ ਸਮਝਦਾ ਅੱਜ ਬਾਦਲ ਸਾਹਿਬ ਦਾ ਦਿਲ, ਮੈਂ ਕਹਿ ਸਕਦਾ ਪਰਿਵਾਰ ਦੇ ਕਿਸੇ ਫੰਕਸ਼ਨ 'ਤੇ ਇੰਨਾ ਉਹਨਾਂ ਨੇ ਦਿਲ ਨੂੰ ਨਹੀਂ ਲਾਈ ਹੋਣੀ ਜਿੰਨੀ ਇਸ ਪ੍ਰੋਗਰਾਮ 'ਤੇ ਭੋਗ ਦੇ ਮੌਕੇ 'ਤੇ ਸਾਨੂੰ ਸਖਤ ਹਦਾਇਤਾਂ ਸਨ ਕਿ ਇੱਥੇ ਜਾ ਕੇ ਜ਼ਰੂਰ ਦੁੱਲ ਪਰਿਵਾਰ ਦਾ ਦੁੱਖ ਸਾਂਝਾ ਕਰੋ।
ਬੇਸ਼ੱਕ ਪੰਜਾਬ ਦੇ ਵਿੱਚ ਰੈਲੀਆਂ ਤੇ ਰੋਕ ਲਾਈ ਆ, ਆਮ ਆਦਮੀ ਪਾਰਟੀ 'ਚ ਰੈਲੀ ਕਰਨ ਜਾ ਰਹੀ ਹੈਗੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕੋਈ ਪੋਲੀਟੀਕਲ ਪਾਰਟੀ ਕੀ ਕਰ ਰਹੀ ਹੈ ਨਹੀਂ ਕਰ ਰਹੀ, ਮੇਰਾ ਉਹਦੇ 'ਤੇ ਕਮੈਂਟ ਕਰਨਾ ਨਹੀਂ। ਇਹ ਜ਼ਰੂਰ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਦਿੱਲੀ ਤੋਂ ਆਉਂਦੇ ਆ, ਬਰਸਾਤੀ ਜਿਵੇਂ ਡੱਡੂ ਨਿਕਲਦੇ ਹੁੰਦੇ ਉਸ ਤਰ੍ਹਾਂ ਹੁਣ ਆ ਗਏ ਆ ਫੇਰ, ਔਰ ਗੱਲਾਂ ਤਾਂ ਉਹੀ ਚੇਤੇ ਆਉਣੀਆਂ ਕਿ ਇਹ ਰਿਮੋਟ ਕੰਟਰੋਲ ਫੇਰ ਦਿੱਲੀ ਵਾਲੇ ਚਲਾਉਣਗੇ, ਕਿ ਪੰਜਾਬੀਆਂ ਤੇ ਇਹਨਾਂ ਨੂੰ ਭਰੋਸਾ ਨਹੀਂ। ਔਰ ਅੱਜ ਮੈਂ ਸਮਝਦਾ ਅੱਜ ਦੇ ਮੌਕੇ ਆ ਤਾਂ ਗਏ, ਮਗਰ ਅੱਜ ਗੱਲਾਂ ਤਾਂ ਫੇਰ ਉਹ ਉੱਠਦੀਆਂ ਨੇ ਕਿ ਜਦੋਂ ਸਾਡੀਆਂ ਧੀਆਂ ਭੈਣਾਂ ਨੇ ਇਹਨਾਂ ਤੇ ਕਿਸ ਤਰੀਕੇ ਦੇ ਇਲਜ਼ਾਮ ਲਾਏ ਸੀ, ਉਹਦਾ ਤਾਂ ਅੱਜ ਤੱਕ ਕੋਈ ਨਿਪਟਾਰਾ ਨਹੀਂ ਹੋਇਆ। ਜਿਹੜੀਆਂ ਟਿਕਟਾਂ ਦੀ ਵੇਚਣ ਦੀ ਗੱਲ ਹੋਈ ਸੀ, ਪੈਸੇ ਲੈ ਲੈ ਕੇ ਕਿਵੇਂ ਲੋਕਾਂ ਨੂੰ ਐਕਸਟੋਰਸ਼ਨ ਕੀਤਾ ਗਿਆ ਸੀ, ਉਹਦੇ ਬਾਰੇ ਅੱਜ ਤੱਕ। ਔਰ ਔਰ ਉਹ ਇਲਜ਼ਾਮ ਕਿਹਦੇ ਸਨ? ਉਹ ਇਹਨਾਂ ਦੇ ਕਾਰਕੁਨਾਂ ਦੇ ਸਨ, ਸਾਡੇ ਨਹੀਂ, ਇਹਨਾਂ ਦੇ ਕਾਰਕੁਨ ਕਰਦੇ ਸੀ। ਔਰ ਅੱਜ ਉਹ ਬੰਦਾ ਇੱਥੇ ਆਇਆ ਜਿਹਦੇ ਤੇ ਗੰਭੀਰ ਦੋਸ਼ ਨੇ ਕਿ ਜਿਹੜੇ ਕਿਸਾਨ ਤਿਹਾੜ ਜੇਲ੍ਹ 'ਚ ਬੰਦ ਹੋਏ ਆ, ਤਿਹਾੜ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ? ਅਰਵਿੰਦ kejariwal ਦੀ ਸਰਕਾਰ ਕੋਲ। ਸਤਿੰਦਰ ਜੈਨ ਜੇਲ੍ਹ ਮਿਨਿਸਟਰ ਨੇ, ਵੀਡੀਓ ਨੇ ਜਿਹੜੇ ਮੁੰਡੇ ਬਾਹਰ ਨਿਕਲ ਕੇ ਕਹਿ ਰਹੇ ਕਿ ਸਾਨੂੰ ਦਿਉੜੀਆਂ ਤੇ ਖਲੋ ਕੇ ਸਾਡੇ ਸਿਰ ਤੇ ਜੁੱਤੀਆਂ ਮਾਰੀਆਂ ਗਈਆਂ ਸੀ, ਉਦੋਂ ਹੀ ਕੀ ਕਰਦੇ ਸੀ? ਔਰ ਮੈਂ ਆਪ ਇਹ ਨਿੰਦਾ ਪ੍ਰਸਤਾਵ ਲੈ ਕੇ ਆਇਆ ਵਿਧਾਨ ਸਭਾ 'ਚ ਹਰਿਆਣੇ ਦੀ ਭਾਜਪਾ ਦੇ ਸਰਕਾਰ ਦੇ ਖਿਲਾਫ ਕਿ ਮਨੋਹਰ ਲਾਲ ਖੱਟਰ ਨੇ ਜੋ ਕਿਸਾਨਾਂ ਨਾਲ ਜਦੋਂ ਦਿੱਲੀ ਨੂੰ ਜਾਂਦੇ ਸੀ ਉਹਨਾਂ ਨਾਲ ਜੋ ਕੁਝ ਕੀਤਾ, ਜਾਂ ਨੌਦੀਪ ਨਾਲ ਜਾਂ ਸ਼ਿਵ ਕੁਮਾਰ ਨਾਲ ਜਾਂ ਰਣਜੀਤ ਸਿੰਘ ਨਾਲ ਜੋ ਕੁਝ ਹੋਇਆ, ਸਾਨੂੰ ਨਿੰਦਾ ਪ੍ਰਸਤਾਵ ਭਾਜਪਾ ਦੇ ਖਿਲਾਫ ਨਾਲ ਆਪ ਦੇ ਖਿਲਾਫ, ਜਿਨ੍ਹਾਂ ਨੇ ਸਰਕਾਰੀ ਵਕੀਲ ਖੜੇ ਕੀਤੇ। ਦੇਖੋ, ਇੱਕ ਪਾਸੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਬਾਦਲ ਦੇ ਕੇ ਕਰਕੇ ਉਹ ਜ਼ਮਾਨਤਾਂ ਕਰਾ ਰਹੀ ਆ, ਉਹਨਾਂ ਦੀ ਜ਼ਮਾਨਤ ਦਾ ਵਿਰੋਧ ਕੌਣ ਕਰ ਰਿਹਾ? ਇਹਨਾਂ ਦੇ ਸਰਕਾਰੀ ਵਕੀਲ। ਇਸ ਲਈ ਅਸੀਂ ਇਹ ਗੱਲਾਂ ਆਲਰੇਡੀ ਮੈਟਰ ਔਫ ਰਿਕਾਰਡ ਆ, ਔਰ ਅੱਜ ਵੀ ਉਹ ਖਬਰ ਦਾ ਹਿੱਸਾ ਬਣਿਆ ਹੈ ਕਿ ਐਸੈਂਸ਼ੀਅਲ ਕਮੋਡਿਟੀਜ਼ ਐਕਟ ਜਿਹੜਾ ਦਿੱਲੀ ਵਿਧਾਨ ਸਭਾ 'ਚ ਪਾਸ ਹੋਇਆ, ਔਰ ਜਿਹੜੀ ਸਬ ਕਮੇਟੀ ਬਣੀ ਸੀ ਪਾਰਲੀਮੈਂਟ ਦੀ, ਉਹਦੇ 'ਚ ਅਠਾਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਹੈ, ਉਹਦੇ 'ਚ ਭਗਵੰਤ ਮਾਨ ਆਪ ਉਹਦੇ 'ਚ ਮੈਂਬਰ ਸੀ ਔਰ ਉਹ ਹਾਜ਼ਰ ਸੀ। ਉਹਨਾਂ ਨੇ ਤਾਂ ਆਪ ਇਸ ਗੱਲ ਨੂੰ ਪਾਸ ਕੀਤਾ, ਕਿਉਂਕਿ ਜਿਸ ਦਿਨ ਇਹ ਬਿੱਲ ਪਹਿਲੇ ਦਿਨ ਵੀ ਪਾਰਲੀਮੈਂਟ 'ਚ ਆਉਂਦਾ, ਆਮ ਆਦਮੀ ਪਾਰਟੀ ਵਿਰੋਧ ਨਹੀਂ ਕਰਦੀ, ਬਾਈਕਾਟ ਕਰਦੀ ਹੈ। ਬਾਈਕਾਟ ਉਹੀ ਫਿਰ ਕਾਂਗਰਸ ਦੀ ਮਿਲੀ ਭੁਗਤ। ਜੇ ਬਾਈਕਾਟ ਵਿਰੋਧ ਕਰਨਾ ਬੜਾ ਸਪਸ਼ਟ ਹੈ ਕਿ ਤੁਹਾਡਾ ਸਟੈਂਡ ਕੀ ਹੈ, ਬਾਈਕਾਟ ਕਰਨਾ ਇੱਕ ਰਸਤਾ ਦੇਣਾ ਰੂਲਿੰਗ ਪਾਰਟੀ ਨੂੰ ਕਿ ਚੰਗਾ ਅਸੀਂ ਬਾਹਰ ਹੋ ਜਾਂਦੇ, ਗਿਣਤੀ ਘੱਟ ਜੂ, ਤੁਸੀਂ ਕਰੀ ਜੋ ਜੋ ਮਰਜ਼ੀ। ਸੋ ਇਹ ਸਾਰੇ ਗੱਲਾਂ ਦਾ, ਸਵਾਲਾਂ ਦਾ ਜਵਾਬ ਪੰਜਾਬੀਆਂ ਨੂੰ ਜਿਹੜੀ ਦਿੱਲੀ ਤੋਂ ਚੱਲਦੀ ਪਾਰਟੀ ਹੈ, ਜਿਹਨੇ ਸਿਰਫ ਤੇ ਸਿਰਫ ਐਕਸਪਲੋਇਟ ਕੀਤਾ ਪੰਜਾਬ ਨੂੰ ਔਰ ਪੰਜਾਬੀ ਭਾਵਨਾ ਨੂੰ, ਉਹਨਾਂ ਨੂੰ ਜਵਾਬ ਇਹਨਾਂ ਗੱਲਾਂ ਦਾ ਵੀ ਦੇਣਾ ਪੈਣਾ।
ਲੰਬੀ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.